ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਅੱਜ ਦਾ ਦਿਨ ਵੱਡੀ ਦਿੱਕਤਾਂ ਲੈ ਕੇ ਆਇਆ। ਪੰਜਾਬ ਰੋਡਵੇਜ਼, ਪੀਆਰਟੀਸੀ ਅਤੇ ਪਨਬਸ ਦੇ ਠੇਕਾ ਕਰਮਚਾਰੀਆਂ ਨੇ ਟਰਾਂਸਪੋਰਟ ਵਿਭਾਗ ਦੇ ਨਿੱਜੀਕਰਨ ਅਤੇ ਕਿਲੋਮੀਟਰ ਸਕੀਮ ਦੇ ਵਿਰੋਧ ਵਿੱਚ ਰਾਜ ਪੱਧਰੀ ਚੱਕਾ ਜਾਮ ਐਲਾਨਿਆ। ਯੂਨੀਅਨ ਦੇ ਸੱਦੇ ਤੇ ਸੂਬੇ ਭਰ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਸ਼ੁਰੂ ਹੋ ਗਈ, ਜਿਸ ਨਾਲ ਬੱਸ ਸੇਵਾਵਾਂ ਮੁਕੰਮਲ ਠੱਪ ਰਹੀਆਂ। ਅੰਮ੍ਰਿਤਸਰ ਸਮੇਤ ਹੋਰ ਜ਼ਿਲ੍ਹਿਆਂ ਵਿੱਚ ਚੱਲ ਰਹੇ ਰੋਸ ਪ੍ਰਦਰਸ਼ਨਾਂ ਦੌਰਾਨ ਯੂਨੀਅਨ ਆਗੂ ਬਲਜੀਤ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਕਰਮਚਾਰੀਆਂ ਦੀਆਂ ਮੰਗਾਂ ਮੰਨਣ ਦੀ ਬਜਾਏ ਕਿਲੋਮੀਟਰ ਸਕੀਮ ਦੇ ਪ੍ਰਾਈਵੇਟ ਟੈਂਡਰ ਲਿਆਂਦੇ ਜਾ ਰਹੇ ਹਨ, ਜਿਸ ਨੂੰ ਕਰਮਚਾਰੀ ਨਿੱਜੀਕਰਨ ਦੀ ਸ਼ੁਰੂਆਤ ਮੰਨ ਰਹੇ ਨੇ। ਉਹਨਾਂ ਮੰਗ ਕੀਤੀ ਹੈ ਕਿ ਇਹ ਟੈਂਡਰ ਤੁਰੰਤ ਰੱਦ ਹੋਣੇ ਚਾਹੀਦੇ ਹਨ ਅਤੇ ਬੱਸਾਂ ਸਿੱਧੇ ਮਹਿਕਮੇ ਵੱਲੋਂ ਚਲਾਈਆਂ ਜਾਣੀਆਂ ਚਾਹੀਦੀਆਂ ਹਨ। ਦੂਜੇ ਪਾਸੇ ਅੰਮ੍ਰਿਤਸਰ ਦੀ ਯੂਨੀਅਨ ਵੱਲੋਂ ਆਗੂ ਯੋਧ ਸਿੰਘ ਨੇ ਵੀ ਸਰਕਾਰ ਉੱਤੇ ਅਣਗਹਿਲੀ ਦੇ ਦੋਸ਼ ਲਗਾਏ। ਕਰਮਚਾਰੀਆਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਮੰਗਾਂ ਮੰਨਣ ਤੋਂ ਪਹਿਲਾਂ ਬੱਸ ਸੇਵਾਵਾਂ ਮੁੜ ਸ਼ੁਰੂ ਨਹੀਂ ਕੀਤੀਆਂ ਜਾਣਗੀਆਂ।
25/11 ਤੋਂ ਜਿਹੜਾ ਅੱਜ ਸਾਡਾ ਜਿਹੜਾ ਧਰਨੇ ਪ੍ਰਦਰਸ਼ਨ ਲਾਉਣ ਦਾ ਜਾਂ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਦਾ ਪ੍ਰੋਗਰਾਮ ਹੀ, ਉਹ 12 ਵਜੇ ਤੋਂ ਨਿਰੰਤਰ ਜਾਰੀ ਹੋ ਚੁੱਕਾ, ਕਿਉਂਕਿ ਸਰਕਾਰ ਜਿਹੜਾ ਬਾਰ-ਬਾਰ ਜਿਹੜਾ ਅਸੀਂ ਸਾਡੀ ਮੰਗ ਆ ਵੀ ਜਿਹੜੇ ਕਿਲੋਮੀਟਰ ਬੱਸਾਂ ਦੇ ਟੈਂਡਰ ਲਾਏ ਉਹਨਾਂ ਨੂੰ ਰੱਦ ਕੀਤਾ ਜਾਏ, ਪਰ ਸਰਕਾਰ ਜਿਹੜਾ ਉਹਨੂੰ ਰੱਦ ਕਰਨ ਦੀ ਬਜਾਏ ਉਹਨਾਂ ਨੂੰ ਅੱਗੇ ਤਰੀਕ ਪਾ ਦਿੱਤੀ ਜਾਂਦੀ ਆ। ਜਿੱਦਾਂ ਅੱਜ ਜਿਹੜਾ ਫੇਰ ਉਹ ਤਰੀਕ 28 ਤਰੀਕ ਪਾ ਦਿੱਤੀ ਆ, ਜਿਹੜਾ ਮਤਲਬ ਸਰਕਾਰ ਦਾ ਕਹਿਣ ਦਾ ਮਤਲਬ ਵੀ 28 ਤਰੀਕ ਨੂੰ ਫੇਰ ਤੁਸੀਂ ਹੜਤਾਲ ਕਰਿਓ, ਲੋਕਾਂ ਨੂੰ ਖਰਾਬ ਕਰਿਓ, ਹਰਾਸਮੈਂਟ ਹੋਇਓ, ਸਰਕਾਰੀ ਖਜ਼ਾਨੇ ਦਾ ਨੁਕਸਾਨ ਕਰਿਓ। ਸਾਡੀ ਜਿਹੜੀ ਮੰਗ ਆ ਉਹ ਰੱਦ ਕਰਕੇ ਟੈਂਡਰ, ਜਿਹੜੀਆਂ ਸਾਡੀਆਂ ਦੂਜੀਆਂ ਮੰਗਾਂ ਉਹ 'ਤੇ ਵਿਚਾਰ ਵਟਾਂਦਰਾ ਕਰਕੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਆਪਣਾ ਲੋਕਾਂ ਨੂੰ ਜਿਹੜੀ ਸਰਵਿਸ ਬਣਦੀ ਦਈਏ, ਨਾ ਅਸੀਂ ਕੋਈ ਧਰਨਾ ਕਰੀਏ, ਨਾ ਪ੍ਰਦਰਸ਼ਨ ਕਰੀਏ, ਕਿਉਂਕਿ ਲੋਕ ਵੀ ਖੱਜਲ ਖਰਾਬ ਹੁੰਦੇ ਆ, ਅਸੀਂ ਵੀ ਹੁੰਦੇ ਆ। ਸਾਨੂੰ ਜਿਹੜਾ ਇਹ ਟੈਂਡਰ ਰੱਦ ਕਰਾਉਣ ਵਾਸਤੇ ਰੋਡ ਬਲੌਕ ਕਰਨੇ ਪੈਂਦੇ ਆ। ਪਿੱਛੇ ਜੇ ਗੋਲਡਨ ਗੇਟ ਅਸੀਂ ਬਲੌਕ ਕੀਤਾ ਜਾਂ ਹੋਰ ਪੰਜਾਬ ਦੇ ਵਿੱਚ ਜਿੰਨੇ ਵੀ ਰੋਡ ਬਲੌਕ ਹੋਏ ਆ, ਇਹਦੇ ਨਾਲ ਇਹ ਸਰਕਾਰ ਕ੍ਰੀਏਟ ਕਰ ਰਹੀ ਹੈ, ਸਾਡੇ ਵੱਲੋਂ ਇਹ ਕੋਈ ਮਨਸਾ ਨਹੀਂ।
ਸਾਡੀ ਜਿਹੜੀ ਮੰਗ ਸਪਸ਼ਟ ਸੀ ਕਿ ਮਹਿਕਮੇ ਦੀਆਂ 10,000 ਬੱਸਾਂ ਪਾਈਆਂ ਜਾਣ ਪਬਲਿਕ ਦੇ ਹਿਸਾਬ ਦੇ ਨਾਲ, ਪਬਲਿਕ ਦੀ ਗਿਣਤੀ ਦੇ ਹਿਸਾਬ ਨਾਲ, ਪਰ ਇਹਨਾਂ ਨੇ ਇੱਕ ਵੀ ਬੱਸ ਨਹੀਂ ਪਾਈ। ਉਲਟਾ ਹੁਣ ਆਪਣੀ ਫੋਕੀ ਵਾਹ ਵਾਹ ਖੱਟਣ ਲਈ ਇਹ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ ਕਿ ਬੱਸ ਪ੍ਰਾਈਵੇਟ ਮਾਲਕ ਦੀ ਹੋਊਗੀ, ਡਰਾਈਵਰ ਉਹਦਾ ਹੋਊਗਾ, ਕਨੈਕਟਰ ਵੀ ਸਾਡਾ ਹੋਊਗਾ, ਤੇਲ ਵੀ ਸਾਡਾ, ਪਰਮਿਟ ਵੀ ਸਾਡਾ, ਤੇ ਉਲਟਾ ਇੱਕ ਸਾਲ ਦੇ ਵਿੱਚ ਉਹ ਲੱਖਾਂ ਰੁਪਈਆ ਜਿਹੜਾ ਵਾ ਉਹ ਇੱਥੇ ਚੂਨਾ ਲਾ ਕੇ ਮਹਿਕਮੇ ਨੂੰ ਲੈ ਜਾਊਗਾ ਤੇ 6 ਸਾਲ ਦਾ ਉਹ ਟੈਂਡਰ ਹੋਣਾ। ਇਹ ਸਰਕਾਰ ਦਾ 1 ਸਾਲ ਤੋਂ ਵੀ ਸਮਾਂ ਘੱਟ ਰਹਿ ਗਿਆ, ਪਰ ਇਹ ਚਾਹੁੰਦੇ ਆ ਕਿ ਅਸੀਂ ਆਪਣੀ ਮੋਟੀ ਕਮਿਸ਼ਨ ਲੈ ਕੇ ਸਾਈਡ ਤੇ ਹੋ ਜਾਈਏ ਤੇ ਜਿਹੜੀ ਅਗਲੀ ਕੋਈ ਸਰਕਾਰ ਆਊਗੀ ਉਹ ਜਾਣੇ ਤੇ ਮਹਿਕਮਾ ਜਾਣੇ। ਸਾਡੀ ਤੁਹਾਨੂੰ ਪਹਿਲਾਂ ਹੀ ਪਤਾ ਵੀ ਸਾਡੀ ਜਿਹੜੀ ਤਨਖਾਹ ਵਾ ਉਹ 15 ਤੋਂ 16 ਤਰੀਕ ਨੂੰ ਜਿਹੜੀ ਉਹ ਪੈਣ ਡਈ ਆ। ਜੇਕਰ ਉਹ ਕਿਲੋਮੀਟਰ ਸਕੀਮ ਬੱਸਾਂ ਸਾਡੇ ਮਹਿਕਮੇ 'ਚ ਵੜਦੀਆਂ ਤੇ ਸਾਨੂੰ ਜਿਹੜੀ ਜਿਵੇਂ ਟੀਚਰਾਂ ਨੂੰ 6-6 ਮਹੀਨੇ ਤਨਖਾਹ ਨਹੀਂ ਮਿਲਦੀ, ਫਾਇਰ ਬ੍ਰਿਗੇਡ ਵਾਲਿਆਂ ਨੂੰ 8 ਮਹੀਨੇ ਹੋ ਗਏ ਤਨਖਾਹ ਨਹੀਂ ਮਿਲਦੀ, ਤੇ ਹਾਲਾਤ ਸਾਡੇ ਵੀ ਇਦਾਂ ਦੇ ਹੋਣ ਵਾਲੇ ਆ।